ਉਹ ਜੀ ਵੀ ਯਾਰ, ਇੰਨੀ ਦੇਰ, ਉਹ ਇੰਨੇ ਸਾਲਾਂ ਬਾਅਦ ਦੱਸਿਆ ਤੂੰ ਮੈਨੂੰ। ਵਾਹ ਯਾਰ, ਕਮਾਲ ਕਰਦੀ ਤੂੰ ਕਿਤੇ।
ਉਹ ਤੁਹਾਨੂੰ ਤਾਂ ਫਿਰ ਪਤਾ ਹੀ ਹੈ ਧਵਨ ਸਾਹਿਬ, ਕੰਮਾਂ ਕਾਰਾਂ 'ਚ ਕਿੱਥੇ ਟਾਈਮ ਲੱਗਦਾ ਹੈ। ਹੁਣ ਤੇ ਯਾਰਾਂ ਦੋਸਤਾਂ ਨੂੰ ਮਿਲਣ ਵਾਸਤੇ ਵੀ ਟਾਈਮ ਬੜੀ ਮੁਸ਼ਕਲ ਨਾਲ ਨਿਕਲਦਾ ਹੈ।
ਹਾਂ, ਇਹ ਵੀ ਗੱਲ ਠੀਕ ਹੈ। ਉਹ ਚੱਲ ਸਾਰੀਆਂ ਗੱਲਾਂ ਛੱਡ, ਪਹਿਲੋਂ ਦੱਸ, ਚਾਹ ਪੀਏਗਾ ਕਿ ਠੰਡਾ ਪੀਏਗਾ?
ਉਹ ਧਵਨ ਸਾਹਿਬ, ਜੋ ਮਰਜ਼ੀ ਮੰਗਾ ਲਓ।
ਉਹ ਮਿੱਕੂ।
ਹਾਂਜੀ ਬਾਊ ਜੀ।
ਉਹ ਇੱਧਰ ਆ, ਮੇਰੇ ਦੋਸਤ ਆਏ ਨੇ ਬੜੇ ਸਾਲਾਂ ਬਾਅਦ, ਜੀਵ ਸ਼ਰਮਾ ਜੀ। ਉਹ ਇਹਨਾਂ ਵਾਸਤੇ ਗਰਮਾ ਗਰਮ ਮਸਾਲੇ ਵਾਲੀ ਚਾਹ ਲੈ ਗਿਆ।
ਬਾਊ ਜੀ, ਇਹ ਤੁਹਾਡੇ ਦੋਸਤ ਨੇ?
ਹਾਂ, ਇਹਦੇ ਚ ਕੋਈ ਸ਼ੱਕ ਹੈ ਕੋਈ?
ਨਹੀਂ ਨਹੀਂ ਨਹੀਂ, ਇਹ ਸੱਜਣ ਨਹੀਂ, ਤੁਹਾਡੇ ਦੁਸ਼ਮਣ ਨੇ, ਦੁਸ਼ਮਣ।
ਦੁਸ਼ਮਣ?
ਦੁਸ਼ਮਣ? ਧਵਨ ਸਾਹਿਬ, ਇਹ ਕੀ ਕਹਿ ਰਿਹਾ?
ਤੁਸੀਂ ਆਪ ਚਾਹ ਪੀਂਦੇ ਹੋ?
ਸ਼ੁਰੂ ਤੋਂ ਮੂੰਹ ਹੀ ਨਹੀਂ ਲਾਇਆ ਕਦੀ ਚਾਹ ਨੂੰ, ਟੇਸਟ ਹੀ ਨਹੀਂ ਦੇਖਿਆ ਅਜ ਤੱਕ।
ਬਸ ਸੱਚਾਈ ਆ ਗਈ ਨਾ ਸਾਹਮਣੇ। ਵੀਹ ਸਾਲ ਹੋ ਗਏ ਇਹਨਾਂ ਨੇ ਕਦੀ ਚਾਹ ਨਹੀਂ ਪੀਤੀ। ਜੇ ਮੈਂ ਇਹਨਾਂ ਨੂੰ ਪੁੱਛਣਾ, ਬਾਊ ਜੀ ਚਾਹ ਲਿਆਵਾਂ? ਨਾ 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 ਨਾ, ਨਾ, ਚਾਹ ਨਾ ਲੈ ਕੇ ਆਈ, ਚਾਹ ਨਾ ਲੈ ਕੇ ਆਈ। ਚਾਹ ਤੋਂ ਇੰਨਾ ਡਰਦੇ ਜੇ ਤੁਹਾਨੂੰ ਚਾਹ ਪਿਆਉਂਦੇ ਤੇ ਕਿਉਂ ਉਹਨਾਂ ਦਾ ਬੇੜਾ ਗਰਕ ਕਰਨ ਲੱਗੇ ਉਹਨਾਂ ਨੂੰ ਚਾਹ ਪਿਆ ਕੇ?
ਬੇੜਾ ਗਰਕ?
ਧਵਨ ਸਾਹਿਬ, ਇਹ ਕੀ ਕਹਿ ਰਿਹਾ?
ਉਹ ਬਾਊ ਜੀ, ਤੁਸੀਂ ਕੁਛ ਨਹੀਂ ਬੋਲਣਾ। ਰੱਬ ਦਾ ਵਾਸਤਾ ਜੀ, ਹੱਥ ਜੋੜੇ ਜੇ, ਤੁਸੀਂ ਦੋ ਮਿੰਟ ਚੁੱਪ ਰਹੋ, ਮੈਂ ਤੁਹਾਡੇ ਯਾਰ ਨੂੰ ਸਮਝਾ ਲਾਂ। ਰੱਬ ਦਾ ਵਾਸਤਾ ਜੀ, ਤੁਹਾਨੂੰ ਮੈਂ ਚਾਹ ਦੇ ਨੁਕਸਾਨ ਦੱਸਦਾ। ਬਾਊ ਜੀ, ਚਾਹ ਦੇ ਬੜੇ ਨੁਕਸਾਨ ਜੇ। ਜਿਹੜੇ ਜਿਹੜੇ ਚਾਹ ਪੀਂਦੇ ਆ ਨਾ, ਚਾਹ ਪੀਣ ਦੇ ਨਾਲ ਬਾਊ ਜੀ ਅੰਦਰ ਬਣਦੀ ਐਸਿਡਿਟੀ। ਹਾਂਜੀ, ਐਸਿਡਿਟੀ ਮਤਲਬ ਗੈਸ, ਗੈਸ, ਗੈਸ ਬਣਦੀ। ਜਦੋਂ ਗੈਸ ਚੜ੍ਹਦੀ ਦਿਮਾਗ ਨੂੰ, ਦਿਮਾਗ ਨੂੰ ਕਿੱਥੇ ਚੜ੍ਹਦੀ? ਦਿਮਾਗ ਨੂੰ। ਦਿਮਾਗ ਨੂੰ ਜਦੋਂ ਚੜ੍ਹਦੀ ਨਾ ਬੰਦੇ ਨੂੰ, ਬੰਦਾ ਆਪਣੇ ਆਪ ਤੇ ਕਚੀਚੀਆਂ ਲੈਂਦਾ, ਵੱਢ ਖਾਣ ਨੂੰ ਪੈਂਦਾ, ਲੋਕਾਂ ਨੂੰ ਵੱਢ ਖਾਣ ਨੂੰ ਪੈਂਦਾ, ਕੁੱਤੇ ਵਾਂਗੂ ਪੈਂਦਾ ਘਰਦਿਆਂ ਦੇ ਜੀਆਂ ਨੂੰ। ਤੇ ਜੇ ਬਾਹਰ ਨਾ ਕਿਤੇ ਕਪੱਤ ਹੋ ਜੇ, ਵੱਢ ਖਾਣ ਨੂੰ ਕਿਤੇ ਪੈ ਜੇ, ਉੱਥੇ ਚੱਲ ਜਾਂਦੀਆਂ ਡਾਂਗਾਂ। ਡਾਂਗਾਂ ਚੱਲ ਗਈਆਂ ਬਾਬੂ ਜੀ, ਤੁਹਾਡਾ ਸਿਰ ਪਾੜ ਗਿਆ ਤਾਂ ਵੀ ਤੁਹਾਡਾ ਹੀ ਨੁਕਸਾਨ। ਜੇ ਤੁਸੀਂ ਕਿਸੇ ਦਾ ਸਿਰ ਪਾੜਦਾ, ਤੁਸੀਂ ਅੰਦਰ ਜਾਓਗੇ, ਜੇਲ੍ਹ 'ਚ ਜਾਓਗੇ, ਤੁਹਾਡੇ ਪੈਸੇ ਲੱਗਣਗੇ। ਹਾਂਜੀ, ਜੇ ਤੁਹਾਡਾ ਸਿਰ ਪਾੜ ਗਿਆ, ਤੁਸੀਂ ਸਿੱਧੇ ਹਸਪਤਾਲ 'ਚ ਜਾਓਗੇ, ਹਸਪਤਾਲ ਜਾਓਗੇ, ਤੁਹਾਡੇ ਪੈਸੇ ਲੱਗਣਗੇ। ਬਾਊ ਜੀ, ਚਾਹੁੰਦੇ ਹੋ ਵੀ ਹਸਪਤਾਲ ਜਾਓਗੇ? ਨਹੀਂ। ਇਹ ਪਤਾ ਇਹ ਸਭ ਕਾਹਦੇ ਵਾਸਤੇ ਹੋਣਾ, ਕਿਹਦੇ ਕਰਕੇ ਹੋਣਾ?
ਕਾਹਦੇ ਕਰਕੇ?
ਚਾਹ ਕਰਕੇ। ਜੇ ਫਿਰ ਵੀ ਤੁਸੀਂ ਕਹਿੰਦੇ ਹੋ ਘਾਟੇ ਤੁਹਾਨੂੰ ਪੈ ਜਾਣ, ਤੁਹਾਡਾ ਨੁਕਸਾਨ ਹੋ ਜਾਏ, ਤੁਸੀਂ ਥਾਣੇ ਚਲ ਜਾਓ, ਕਚਹਿਰੀਆਂ 'ਚ ਚਲ ਜਾਓ, ਤੇ ਮੈਂ ਚਾਹ ਲੈ ਆਉਣਾ। ਮੈਨੂੰ ਕੀ ਮੈਨੂੰ ਕੀ ਇਤਰਾਜ਼ ਹੈ ਬਾਊ ਜੀ? ਜੇ ਤੁਸੀਂ ਕਹਿੰਦੇ ਵੀ ਤੁਹਾਡੇ ਦੋਸਤ ਦਾ ਨੁਕਸਾਨ ਹੋ ਜਾਏ, ਮੈਂ ਚਾਹ ਲੈ ਆਉਣਾ।
ਧਵਨ ਸਾਹਿਬ, ਕਿਹੋ ਜਿਹੀਆਂ ਗੱਲਾਂ ਕਰਦਾ ਪਿਆ? ਇਹਨੇ ਤੇ ਚਾਹ ਦੇ ਨੁਕਸਾਨ ਹੀ ਬੜੇ ਗਿਣਾਤੇ ਨੇ।
ਯਾਰ, ਮੈਂ ਵੀ ਪਹਿਲੀ ਵਾਰੀ ਸੁਣਿਆ ਇੰਨੇ ਨੁਕਸਾਨ ਨੇ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਉਹ ਚੱਲ ਛੱਡ ਯਾਰ, ਤੂੰ ਚਾਹ ਚੂ ਛੱਡ।
ਹਾਂਜੀ।
ਤੂੰ ਇਸ ਤਰ੍ਹਾਂ ਕੋਲਡ ਡਰਿੰਕ ਲੈ ਕੇ ਆ।
ਓਏ ਹੋਏ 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 ਬਾਊ ਜੀ, ਤੁਸੀਂ ਤੇ ਬੇੜਾ ਗਰਕ ਕਰਨ ਦੇ ਤੁਲੇ ਜੇ।
ਹੁਣ ਕੀ ਹੋ ਗਿਆ?
ਬਾਊ ਜੀ, ਮੈਨੂੰ ਲੱਗਦਾ ਵੀ ਤੁਹਾਡੇ ਦੋਸਤ ਨਹੀਂ ਹੈ, ਤੁਹਾਡੇ ਦੁਸ਼ਮਣ ਨੇ, ਦੁਸ਼ਮਣ।
ਯਾਰ, ਇਹ ਕੀ ਬੋਲਣ ਡਿਆ ਤੂੰ?
ਬਾਊ ਜੀ, ਰੱਬ ਦਾ ਵਾਸਤਾ ਜੀ, ਜਿਸ ਤਰ੍ਹਾਂ ਪਹਿਲਾਂ ਚੁੱਪ ਰਹੇ ਹੋ ਨਾ, ਹੁਣ ਵੀ ਚੁੱਪ ਰਹੋ।
ਹਾਂ।
ਮੈਨੂੰ ਇਹਦੇ ਬਾਰੇ ਸਮਝਾ ਲੈਣ ਦਿਓ, ਕੋਲਡ ਡਰਿੰਕ ਬਾਰੇ। ਜਿਹੜੀ ਕੋਲਡ ਡਰਿੰਕ ਹੈ ਨਾ, ਕੋਲਡ ਡਰਿੰਕ, ਬਾਊ ਜੀ ਤੁਸੀਂ ਪੜ੍ਹੇ ਨੇ?
ਤੇਰਾ ਕਹਿਣ ਦਾ ਮਤਲਬ ਕੀ ਹੈ? ਪੜ੍ਹਿਆ ਲਿਖਿਆ ਨਹੀਂ ਮੈਂ?
ਉਹ ਤੈਨੂੰ ਅਨਪੜ੍ਹ ਲੱਗਦੇ?
ਬਾਈ, ਤੁਹਾਨੂੰ ਮੈਂ ਕਿਹਾ ਤੁਸੀਂ ਚੁੱਪ ਰਹੋ। ਬਾਈ, ਤੁਸੀਂ ਪੜ੍ਹੇ ਲਿਖੇ ਨਾ, ਤੁਹਾਨੂੰ ਪਤਾ ਹੋਊਗਾ ਭਾਜੀ ਟੀਵੀ ਤੇ ਕਿੰਨੀ ਐਡ ਆਉਂਦੀ ਹੈ। ਹਾਂਜੀ ਬਈ, ਕੋਲਡ ਡਰਿੰਕ ਜਿਹੜੀ ਹੈਗੀ ਹੈ ਨਾ, ਇਹ ਹੈਗੀ ਟਾਇਲਟ ਕਲੀਨਰ। ਕੀ ਹੈਗੀ ਹੈ?
ਇਹ ਤੇ ਮੈਂ ਵੀ ਵੇਖਿਆ ਸੀ, ਉਹ ਕਹਿੰਦੇ ਨੇ ਵੀ ਇਹਦੇ ਨਾਲ ਟਾਇਲਟ ਸਾਫ਼ ਕਰੋ, ਹੋ ਜਾਂਦੀ ਹੈ, ਟਾਇਲਟ ਕਲੀਨਰ ਕਹਿੰਦੇ ਨੇ।
ਕੀ ਹੈਗੀ ਹੈ? ਬਸ ਆ ਗਏ ਤੁਸੀਂ ਟਿਕਾਣੇ ਤੇ। ਬਾਊ ਜੀ, ਟਾਇਲਟ ਕਲੀਨਰ ਕਿੰਨੀ ਮਾੜੀ ਹੈ ਇਹ। ਬਾਊ ਜੀ, ਤੁਹਾਨੂੰ ਤੁਹਾਡੇ ਪੇਟ 'ਚ ਜਦੋਂ ਜਾਏਗੀ ਨਾ, ਤੁਹਾਨੂੰ ਕਰੇਗੀ ਸ਼ੂਗਰ।
ਹਾਂ, ਡਾਕਟਰ ਵੀ ਮਨਾ ਕਰਦੇ ਆ ਵੀ ਕੋਲਡ ਡਰਿੰਕ ਨਹੀਂ ਪੀਣੀ ਚਾਹੀਦੀ, ਇਹਦੇ ਨਾਲ ਸ਼ੂਗਰ ਬਹੁਤ ਜਲਦੀ ਹੁੰਦੀ ਹੈ।
ਹਾਂਜੀ ਬਾਊ ਜੀ, ਜਦੋਂ ਤੁਹਾਨੂੰ ਸ਼ੂਗਰ ਹੋਏਗੀ, ਤੁਹਾਡੀਆਂ ਅੱਖਾਂ ਖਰਾਬ ਹੋਣਗੀਆਂ, ਅੱਖਾਂ, ਤੁਹਾਡੀ ਰੋਸ਼ਨੀ ਜਾਏਗੀ, ਅੰਨੇ ਹੋ ਜਾਓਗੇ ਤੁਸੀਂ, ਤੁਹਾਨੂੰ ਲੱਭਣਾ ਕੱਖ ਨਹੀਂ ਆ। ਹਾਂਜੀ, ਤੁਹਾਡੇ ਦੰਦ, ਜਿਹਨਾਂ ਤੁਸੀਂ ਰੋਟੀ ਖਾਂਦੇ ਹੋ, ਤੁਹਾਡੇ ਦੰਦ ਨਿਕਲ ਜਾਣਗੇ, ਤੁਹਾਡੀਆਂ ਹੱਡੀਆਂ ਕਮਜ਼ੋਰ ਹੋ ਜਾਣੀਆਂ, ਇੰਜ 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 ਕਰਕੇ ਤੁਸੀਂ ਕੰਬਣ ਲੱਗ ਪੈਣਾ। ਤੁਹਾਡੇ ਕਿੰਨੇ ਨੁਕਸਾਨ ਨੇ। ਜੇ ਫਿਰ ਵੀ ਤੁਸੀਂ ਕਹਿੰਦੇ ਹੋ ਵੀ ਤੁਸੀਂ ਕਿ ਤੁਹਾਡੇ ਨੁਕਸਾਨ ਹੋਣ, ਤੇ ਮੈਂ ਤੁਹਾਨੂੰ ਪਿਆ ਦੇਣਾ ਕੋਲਡ ਡਰਿੰਕ। ਦੱਸੋ ਮੇਰਾ ਕੀ ਹੈ? ਮੈਂ ਅੰਦਰੋਂ ਜਾਣਾ, ਅੰਦਰੋਂ ਕੋਲਡ ਡਰਿੰਕ ਫੜ ਕੇ ਲੈ ਆਉਣੀ, ਤੁਸੀਂ ਦੱਸੋ।
ਧਵਨ ਸਾਹਿਬ, ਯਾਰ ਇਸ ਬੰਦੇ ਨੇ ਤੇ ਆਪਣੀਆਂ ਅੱਖਾਂ ਖੋਲ੍ਹੀਆਂ, ਇੰਨੇ ਨੁਕਸਾਨ ਹੁੰਦੇ ਨੇ। ਪਹਿਲਾਂ ਇਹਨੇ ਮੈਨੂੰ ਚਾਹ ਦੇ ਨੁਕਸਾਨ ਦੱਸੇ, ਫਿਰ ਉਸ ਤੋਂ ਬਾਅਦ ਇਹਨੇ ਮੈਨੂੰ ਕੋਲਡ ਡਰਿੰਕ ਦੇ ਨੁਕਸਾਨ ਦੱਸੇ। ਸਾਡੇ ਤੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ ਕੋਲਡ ਡਰਿੰਕ ਤੋਂ ਬਗੈਰ ਤੇ ਰਹਿੰਦੇ ਨਹੀਂ ਹੈ।
ਓਹੋ ਹੋ ਹੋ, ਬਾਊ ਜੀ, ਬਾਊ ਜੀ, ਬਾਊ ਜੀ, ਬਾਊ ਜੀ, ਬਾਊ ਜੀ, ਸਭ ਤੋਂ ਜਿਹੜੀ ਸਾਡੇ ਲੋਕਾਂ ਦੀ ਭੈੜੀ ਆਦਤ ਪਤਾ ਕੀ ਹੈ? ਅਸੀਂ ਸਵੇਰੇ ਉੱਠਦੇ ਆ ਨਾ, ਅਸੀਂ ਸਮਝਦੇ ਫੈਸ਼ਨ, ਹਾਂਜੀ, ਅਸੀਂ ਆਪਣਾ ਸਮਝਦੇ ਸਟੇਟਸ ਵੀ ਜਿੱਥੇ ਵੀ ਜਾਂਦੇ ਅਸੀਂ ਕੋਲਡ ਡਰਿੰਕ ਪੀਂਦੇ ਆ, ਆਪਣੇ ਬੱਚਿਆਂ ਨੂੰ ਵੀ ਕੋਲਡ ਡਰਿੰਕ ਪਿਆਉਂਦੇ ਆ। ਲੈ ਬੱਚਾ, ਲੈ ਲੈ ਮੇਰਾ ਪੁੱਤ, ਕੋਲਡ ਡਰਿੰਕ ਪੀ ਲੈ, ਕੋਲਡ ਡਰਿੰਕ। ਅਸੀਂ ਬੇੜਾ ਗਰਕ ਕਰਨ ਡਏ ਆ, ਬੱਚਿਆਂ ਦਾ ਬੇੜਾ ਗਰਕ ਕਰਨ ਡਏ ਆ ਬਾਊ ਜੀ।
ਧਵਨ ਸਾਹਿਬ, ਆਪਾਂ ਤੇ ਆਪਣੀ ਵਾਕਈ ਆਉਣ ਵਾਲੀ ਪੀੜ੍ਹੀ ਦਾ ਬੇੜਾ ਗਰਕ ਕਰਦੇ ਪਏ ਹਾਂ।
ਵਾਕਈ ਯਾਰ, ਇਹ ਗੱਲ ਤਾਂ ਮੈਂ ਪਹਿਲੀ ਵਾਰੀ ਸੁਣੀ ਹੈ।
ਤੂੰ ਤੇ ਯਾਰ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ, ਏਡੇ ਵਧੀਆ ਤਰੀਕੇ ਨਾਲ ਸਾਨੂੰ ਸਾਰਾ ਕੁਝ ਸਮਝਾਤਾ। ਪਹਿਲਾਂ ਤੂੰ ਚਾਹ ਦੇ ਨੁਕਸਾਨ ਦੱਸੇ, ਫਿਰ ਤੂੰ ਕੋਲਡ ਡਰਿੰਕ ਦੇ ਨੁਕਸਾਨ ਦੱਸੇ।
ਹਾਂਜੀ,
ਯਾਰ ਤੂੰ ਤੇ ਕਮਾਲ ਹੈ।
ਸਮਝ ਗਏ ਜੇ ਨਾ ਕਿ ਚਾਹ ਦੇ ਤੇ ਕੋਲਡ ਡਰਿੰਕ ਦੇ ਕਿੰਨੇ ਨੁਕਸਾਨ ਨੇ?
ਤਾਂ, ਇਹ ਨਾਮ ਕੀ ਸੀ ਇਹਦਾ ਭਲਾ?
ਮੇਰਾ ਨਾਮ ਹੈ ਮੀਕਾ ਤੇ ਮੇਰੇ ਸਮਝਾਉਣ ਦਾ ਇਹੋ ਹੀ ਹੈ ਤਰੀਕਾ। ਹੁਣ ਤੁਸੀਂ ਦੱਸੋ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਵਾਂ ਜਾਂ ਕੋਲਡ ਡਰਿੰਕ ਲੈ ਕੇ ਆਵਾਂ?
ਨਾ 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 ਨਾ, ਅੱਜ ਤੋਂ ਬਾਅਦ ਚਾਹ ਵੀ ਬੰਦ, ਕੋਲਡ ਡਰਿੰਕ ਵੀ ਬੰਦ।
ਹਾਂ,
ਤੇ ਮੈਂ ਕਿਹਾ ਮੈਨੂੰ ਇੱਕ ਗੱਲ ਹੋਰ ਦੱਸ, ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਕੋਲਡ ਡਰਿੰਕ ਪੀਂਦੀ, ਚਾਹ ਪੀਂਦੀ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸੁਧਾਰ ਸਕਦੇ ਹਾਂ, ਉਹਨਾਂ ਵਾਸਤੇ ਕੀ ਸੰਦੇਸ਼ ਦੇ ਸਕਦੇ?
ਦੱਸੋ। ਸੋ ਮੈਂ ਆਪਣੀ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਅੱਗੇ ਵੀ ਗੁਜ਼ਾਰਿਸ਼ ਕਰਾਂਗਾ ਕਿ ਜਦੋਂ ਵੀ ਉਹ ਕਿਤੇ ਜਾਂਦੇ ਨੇ, ਹੈਨਾ, ਆਪਣੇ ਖਾਣ ਪੀਣ ਵਾਲੇ ਸਮਾਨ ਦੇ ਨਾਲ ਉਹ ਕੋਲਡ ਡਰਿੰਕ ਜ਼ਰੂਰ ਪੀਂਦੇ ਨੇ, ਜਿਹਨੂੰ ਉਹ ਆਪਣਾ ਸਟੇਟਸ ਸਿੰਬਲ ਸਮਝਦੇ ਨੇ। ਸੋ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਇਹੋ ਜਿਹੇ ਝੂਠੇ ਸਟੇਟਸ ਸਿੰਬਲਾਂ ਤੋਂ ਬਚੋ ਤੇ ਆਪਣੀ ਜ਼ਿੰਦਗੀ ਨੂੰ ਬਚਾਓ, ਕਿਉਂਕਿ ਮੇਰਾ ਨਾਂ ਹੈ ਮੀਕਾ ਤੇ ਮੇਰੇ ਸਮਝਾਉਣ ਦਾ ਇਹੋ ਹੀ ਹੈ ਤਰੀਕਾ।